ਹੈਲੋ ਜੀ, ਹਾਂਜੀ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੇ ਭੈਣ ਭਰਾਵਾਂ ਨੂੰ। ਤੁਹਾਨੂੰ ਪਤਾ ਕਿ ਲੋਹੜੀ ਦਾ ਇਤਿਹਾਸ ਕੀ ਆ? ਲੋਹੜੀ ਆ ਜਿਹੜੀ, ਇਹ ਕੁੜੀਆਂ ਦੀ ਲੋਹੜੀ ਤੋਂ ਸ਼ੁਰੂਆਤ ਹੋਈ ਸੀ। ਕੁੜੀਆਂ ਦੀ ਲੋਹੜੀ ਮਨਾਉਣ ਲੱਗੇ ਸੀਗੇ। ਉਸ ਟਾਈਮ ਨਾ ਇੱਕ ਗਰੀਬ ਬ੍ਰਾਹਮਣ ਸੀਗਾ, ਉਹਦੀਆਂ ਦੋ ਕੁੜੀਆਂ ਸੀ, ਸੁੰਦਰੀ ਅਤੇ ਮੁੰਦਰੀ। ਉਹ ਬ੍ਰਾਹਮਣ ਬਹੁਤ ਗਰੀਬ ਸੀ, ਉਹਨੂੰ ਪੈਸੇ ਦੀ ਬੜੀ ਤੰਗੀ ਸੀਗੀ। ਤਾਂ ਇਸ ਤਰ੍ਹਾਂ ਉਹ ਬ੍ਰਾਹਮਣ ਉੱਥੇ ਦੇ ਹਾਕਮ ਦੇ, ਉਸ ਟਾਈਮ ਦੇ ਹਾਕਮ ਦੇ ਕੋਲ ਜਾਂਦਾ ਮਦਦ ਦੇ ਲਈ। ਜਿਹੜਾ ਉਹ ਹਾਕਮ ਸੀ, ਉਹਦੀ ਨੀਤ ਬਹੁਤ ਗੰਦੀ ਸੀਗੀ, ਉਹਦੀ ਸੋਚ ਬੜੀ ਗੰਦੀ ਸੀਗੀ। ਉਹ ਚਾਹੁੰਦਾ ਸੀਗਾ, ਉਹਨੇ ਕਿਹਾ ਕਿ ਬ੍ਰਾਹਮਣ ਨੂੰ ਕਹਿੰਦਾ, ਮੈਂ ਤੈਨੂੰ ਪੈਸੇ ਦੇ ਦਿੰਦਾ, ਤੂੰ ਆਪਣੀਆਂ ਕੁੜੀਆਂ ਨੂੰ ਮੇਰੇ ਕੋਲ ਭੇਜ ਦੇ। ਤਾਂ ਬ੍ਰਾਹਮਣ ਵਿਚਾਰਾ ਬੜਾ ਦੁਖੀ ਹੋਇਆ ਅਤੇ ਰਸਤੇ 'ਚ ਤੁਰਿਆ ਆਉਂਦਾ, ਉਹਨੂੰ ਸਾਹਮਣੇ ਨਾ ਦੁੱਲਾ ਭੱਟੀ ਮਿਲ ਜਾਂਦਾ। ਦੁੱਲਾ ਭੱਟੀ ਇੱਕ ਮੁਸਲਮਾਨ ਸੀਗਾ। ਦੁੱਲਾ ਭੱਟੀ ਨਾ ਅਮੀਰਾਂ ਨੂੰ ਲੁੱਟ ਕੇ ਗਰੀਬਾਂ ਦੀ ਮਦਦ ਕਰਦਾ ਹੁੰਦਾ ਸੀਗਾ। ਦੁੱਲੇ ਭੱਟੀ ਨੇ ਪੁੱਛਿਆ ਕਿ ਵੀ ਤੂੰ ਦੁਖੀ ਇੰਨਾ ਕਿਉਂ ਆ? ਤਾਂ ਉਹ ਬ੍ਰਾਹਮਣ ਕਹਿੰਦਾ ਕਿ ਮੈਂ ਹਾਕਮ ਕੋਲੇ ਗਿਆ ਸੀ ਤਾਂ ਹਾਕਮ ਕਹਿੰਦਾ ਕਿ ਵੀ ਤੂੰ ਆਪਣੀਆਂ ਕੁੜੀਆਂ ਨੂੰ ਮੇਰੇ ਕੋਲੇ ਭੇਜ ਦੇ, ਕਿਉਂਕਿ ਮੈਂ ਬਹੁਤ ਗਰੀਬ ਹਾਂ, ਮੈਂ ਆਪਣੀ ਕੁੜੀਆਂ ਦਾ ਵਿਆਹ ਨਹੀਂ ਕਰ ਸਕਦਾ। ਤਾਂ ਉਸ ਟਾਈਮ 'ਤੇ ਉਹਨਾਂ ਕੁੜੀਆਂ ਦਾ, ਸੁੰਦਰੀ ਅਤੇ ਮੁੰਦਰੀ ਦਾ ਵਿਆਹ ਕਰਨ ਦੀ ਜ਼ਿੰਮੇਵਾਰੀ ਦੁੱਲੇ ਭੱਟੀ ਨੇ ਲਈ ਸੀ। ਦੁੱਲੇ ਭੱਟੀ ਨੇ ਜੰਗਲ ਦੇ ਵਿੱਚ ਅੱਗ ਬਾਲ ਕੇ ਕੁੜੀਆਂ ਦੇ ਫੇਰੇ ਦਿੱਤੇ ਸੀ, ਦੋਨੇ ਕੁੜੀਆਂ ਦਾ ਵਿਆਹ ਕੀਤਾ ਸੀ ਅਤੇ ਉਹਨਾਂ ਦਾ ਕੰਨਿਆਦਾਨ ਕੀਤਾ ਸੀ। ਤਾਂ ਉਸ ਟਾਈਮ 'ਤੇ ਲੋਕਾਂ ਨੇ ਦੁੱਲੇ ਭੱਟੀ ਨੂੰ ਕਿਹਾ ਕਿ ਵੀ ਕੁੜੀਆਂ ਦੀ ਕੰਨਿਆਦਾਨ ਦੇ, ਕੰਨਿਆ ਦੇ ਝੋਲੀ ਦੇ ਵਿੱਚ ਕੁਛ ਪਾਓ। ਤਾਂ ਦੁੱਲੇ ਭੱਟੀ ਨੇ ਉਸ ਸਮੇਂ ਕੁੜੀਆਂ, ਦੋਨਾਂ ਕੁੜੀਆਂ ਦੀਆਂ ਝੋਲੀਆਂ ਦੇ ਵਿੱਚ ਸੇਰ ਸ਼ੱਕਰ ਪਾਈ ਸੀਗੀ। ਉਸ ਦਿਨ ਤੋਂ ਜੀ ਲੋਹੜੀ ਦਾ ਜਿਹੜਾ ਤਿਉਹਾਰ ਆ, ਇਹਨਾਂ ਕੁੜੀਆਂ ਤੋਂ ਮਨਾਉਣਾ ਸ਼ੁਰੂ ਹੋਇਆ। ਅੱਜ ਦੇ ਟਾਈਮ ਦੇ ਵਿੱਚ ਕੁੜੀਆਂ ਅਤੇ ਮੁੰਡਿਆਂ ਦੇ ਵਿੱਚ ਲੋਕ ਫਰਕ ਕਰਨ ਲੱਗ ਗਏ ਨੇ ਕਿ ਮੁੰਡਿਆਂ ਦੀ ਲੋਹੜੀ ਪਾਉਣੀ ਆ, ਕੁੜੀਆਂ ਦੀ ਨਹੀਂ। ਕਲਯੁੱਗ ਆ ਗਿਆ, ਸਭ ਕੁਛ ਉਲਟ ਚੱਲਣ ਲੱਗ ਗਿਆ, ਹੈ ਨਾ। ਇਹ ਇਤਿਹਾਸ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਦੱਸਿਆ ਕਰੋ ਕਿ ਲੋਹੜੀ ਦਾ ਅਸਲੀ ਇਤਿਹਾਸ ਕੀ ਹੈ, ਕਿੱਥੋਂ ਸ਼ੁਰੂ ਹੋਈ ਹੈ ਲੋਹੜੀ। ਇਹਦੇ ਨਾਲ ਪਤਾ ਜਿਹੜਾ ਇਹ ਫਰਕ ਆ, ਕੁੜੀਆਂ ਮੁੰਡਿਆਂ ਦਾ ਫਰਕ ਆ, ਇਹ ਸਾਰਿਆਂ ਦੇ ਦਿਮਾਗਾਂ ਦੇ ਵਿੱਚੋਂ ਖਤਮ ਹੋ ਚੁੱਕਾ। ਅਤੇ ਉਸ ਤੋਂ ਬਾਅਦ ਜੀ ਦੇਖੋ, ਦੁੱਲੇ ਭੱਟੀ ਨੂੰ ਕਤਲ ਕਰ ਦਿੱਤਾ ਗਿਆ। ਇਹ ਹੁਣ ਤੁਸੀਂ ਸਾਰੇ ਜਾਣਦੇ ਹੋ ਕਿ ਇਹ ਕਤਲ ਕਿਸ ਤਰ੍ਹਾਂ ਹੋਇਆ ਹੋਊਗਾ। ਚੰਗੇ ਇਨਸਾਨ ਨੂੰ, ਜੋ ਚੰਗਾ ਇਨਸਾਨ ਆ, ਲੋਕਾਂ ਦੀ ਮਦਦ ਕਰਦਾ, ਉਸ ਦੇ ਥਾਂ 'ਤੇ ਦੂਸਰੇ ਬੁਰੇ ਲੋਕ ਵੀ ਹੁੰਦੇ ਆ ਜਿਹੜੇ ਉਸ ਚੰਗੇ ਇਨਸਾਨ ਨੂੰ ਨਹੀਂ ਸਹਿ ਸਕਦੇ। ਇਸ ਲਈ ਜੀ ਆਪ ਇਸ ਇਤਿਹਾਸ ਬਾਰੇ ਆਪਣੇ ਬੱਚਿਆਂ ਨੂੰ ਜ਼ਰੂਰ ਦੱਸਿਆ ਕਰੋ ਕਿ ਲੋਹੜੀ ਦਾ ਤਿਉਹਾਰ ਕਦੋਂ ਅਤੇ ਕਿੱਥੇ ਅਤੇ ਕਿਉਂ, ਕਿਵੇਂ ਮਨਾਉਣਾ ਸ਼ੁਰੂ ਹੋਇਆ। ਮੇਰੇ ਵੱਲੋਂ ਦੁਬਾਰਾ ਫਿਰ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਜੀ।